ਤੁਸੀਂ ਕਹਿੰਦੇ ਹੋ ਕਿ ਰਾਜਾ ਵੜਿੰਗ ਨਾ ਖੁਸ਼ ਨੇ, ਰਾਜਾ ਵੜਿੰਗ ਦੀ ਸੁਣੀ ਨਹੀਂ। ਮੈਂ ਅੱਜ ਕਲੀਅਰ ਕਰ ਦਿੰਦਾ ਤੁਹਾਡੇ ਰਾਹੀਂ ਕਿ ਰਾਜਾ ਵੜਿੰਗ ਜੀ ਦੇ ਹੀ ਰਿਕਮੈਂਡੇਸ਼ਨ ਤੇ 100% ਨਵਜੋਤ ਸਿੰਘ ਸਿੱਧੂ ਜੀਤ ਮਹਿੰਦਰ ਸਿੰਘ ਤੋਂ ਕਦੇ ਵੀ ਬਾਹਰ ਨਹੀਂ ਹੋ ਸਕਦੇ, ਮੇਰੇ ਨਾਲ ਨੇ।
ਜਿਹੜੇ ਨਾਲ ਦੇ ਆ।
congress ਪਾਰਟੀ ਦੇ ਬਹੁਤ ਸੀਨੀਅਰ ਲੀਡਰ ਨੇ, ਸਾਡੇ ਐਕਸ ਪ੍ਰੈਜ਼ੀਡੈਂਟ ਨੇ, ਬੜੇ ਸਤਿਕਾਰਯੋਗ ਨੇ। congress ਇੱਕ ਹੈਗੀ ਹੈ, ਇੱਕ ਰਹੂਗੀ ਤੇ ਯੂਨਾਈਟਿਡ congress ਇਸ ਇਲੈਕਸ਼ਨ ਵਿੱਚ ਮੇਰੇ ਨਾਲ ਚੱਲ ਕੇ ਮੈਨੂੰ ਕਾਮਯਾਬੀ ਦਿਵਾਊਗੀ। ਅੰਮ੍ਰਿਤਾ ਵੜਿੰਗ ਜੀ ਨੇ ਕੰਮ ਕੀਤਾ ਤੇ ਕੰਮ ਕਿਹਦੇ ਵਾਸਤੇ ਕੀਤਾ?
ਹੂੰ
congress ਪਾਰਟੀ ਵਾਸਤੇ। ਉਹਨਾਂ ਨੇ ਕਿਸੇ ਵੀ ਆਪਦੇ ਜਲਸੇ ਦੇ ਵਿੱਚ, ਕਿਸੇ ਵੀ ਆਪਦੀ ਮੀਟਿੰਗ ਦੇ ਵਿੱਚ ਇਹ ਨਹੀਂ ਕਿਹਾ ਕਿ ਮੈਂ ਅੰਮ੍ਰਿਤਾ ਵੜਿੰਗ ਇੱਥੋਂ ਦੀ ਕੈਂਡੀਡੇਟ ਆ। ਐਗਰੀਕਲਚਰ ਮਿਨਿਸਟਰ ਹੈ 2 ਸਾਲ ਦਾ, ਮੈਨੂੰ ਇੱਕ ਅਚੀਵਮੈਂਟ ਖੁੱਡੀਆਂ ਸਾਹਿਬ ਦੀ ਦੱਸ ਦਿਓ, ਲੰਬੀ ਹਲਕੇ 'ਚ ਹੀ ਦੱਸ ਦਿਓ, ਪੰਜਾਬ 'ਚ ਹੀ ਦੱਸ ਦਿਓ ਕਿ ਐਗਰੀਕਲਚਰ ਵਾਸਤੇ, ਕਿਸਾਨੀ ਨੂੰ ਕੁਝ ਫਾਇਦਾ ਕਰਨ ਵਾਸਤੇ ਇਹ ਤਾਂ ਇਹਨਾਂ ਦਾ ਇਹ ਤਾਂ ਕੰਪਨਸੇਸ਼ਨ ਨਹੀਂ ਦੇ ਸਕੇ, ਮੁਆਵਜ਼ਾ ਨਹੀਂ ਦੇ ਸਕੇ।
ਹੂੰ
ਇਹ ਤਾਂ ਰੇਸ ਸ਼ੁਰੂ ਹੋ ਗਈ ਕਿਉਂਕਿ ਹਾਲੇ ਤਾਂ ਬੀਬਾ ਹਰਸਿਮਰਤ ਕੌਰ ਬਾਦਲ ਆਏ ਨਹੀਂ।
ਬਿਲਕੁਲ।
ਉਹਨਾਂ ਨੇ ਹਾਲੇ ਜਦ ਤੱਕ ਉਹ ਐਲਾਨੇ ਨਹੀਂ ਜਾਂਦੇ, ਉਹ ਰੇਸ ਦਾ ਹਿੱਸਾ ਹੀ ਹੈ ਨਹੀਂ। ਉਹਨਾਂ ਪ੍ਰਤੀ ਗੱਲ ਕਰਨੀ ਨਾ ਕਰਨੀ ਫਾਇਦਾ ਵੀ ਕੋਈ ਨਹੀਂ।
ਪੰਜਾਬ ਦੀ ਸਭ ਤੋਂ ਹੋਟ ਸੀਟ bathinda, ਉਸ ਤੇ ਚਰਚਾ ਕਰਨ ਵਾਸਤੇ ਸਾਡੇ ਨਾਲ ਇਸ ਵਕਤ ਮੌਜੂਦ ਨੇ congress ਦੇ ਉਮੀਦਵਾਰ ਜੀਤ ਮਹਿੰਦਰ ਸਿੰਘ ਸਿੱਧੂ। ਸਿੱਧੂ ਸਾਹਿਬ, ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਧੰਨਵਾਦ ਜੀ ਸਾਰਿਆਂ ਨੂੰ, ਮੇਰੀ ਸਤਿ ਸ਼੍ਰੀ ਅਕਾਲ।
ਸਿੱਧੂ ਸਾਹਿਬ, bathinda ਦੇ ਵਿੱਚ ਉਮੀਦਵਾਰ ਤੁਹਾਡਾ ਪਿਛਲੇ ਦਿਨਾਂ ਦੌਰਾਨ ਐਲਾਨ ਹੋਇਆ ਨਾਮ, ਚੁਣਾਵੀ ਮੈਦਾਨ ਦੇ ਵਿੱਚ ਚੁਣੌਤੀ ਸਭ ਤੋਂ ਪਹਿਲਾਂ ਕਿਹਨੂੰ ਸਮਝਦੇ ਹੋ? ਕਿਉਂਕਿ ਜਿਹੜੇ ਉਮੀਦਵਾਰ ਹੋਰ ਨੇ, ਜਿਵੇਂ ਗੁਰਮੀਤ ਸਿੰਘ ਖੁੱਡੀਆਂ ਹੋ ਗਏ ਨੇ ਜਾਂ ਹਰਸਿਮਰਤ ਕੌਰ ਬਾਦਲ ਦਾ ਨਾਂ ਆ ਰਿਹਾ, ਹਜੇ ਆਫੀਸ਼ੀਅਲੀ ਐਲਾਨ ਨਹੀਂ ਹੋਇਆ ਉਹਨਾਂ ਦਾ ਨਾਂ, ਤੇ ਦੂਜੇ ਪਾਸੇ ਪਰਮਪਾਲ ਕੌਰ ਜੋ ਨਵੇਂ ਨਵੇਂ ਸਿਆਸਤ 'ਚ ਆਏ ਨੇ। ਚੁਣੌਤੀ ਕੀ ਮੰਨਦੇ ਹੋ ਤੇ ਵੱਡੇ ਮੁੱਦੇ ਕੀ ਰਹਿਣ ਵਾਲੇ ਆ ਤੁਹਾਡੇ?
ਦੇਖੋ ਜੀ, ਹਰ ਇਲੈਕਸ਼ਨ ਚੁਣੌਤੀ ਹੁੰਦਾ, ਹਰ ਕੰਮ ਹੀ ਚੁਣੌਤੀ ਹੁੰਦਾ ਹੈ।
ਬਿਲਕੁਲ।
ਜ਼ਿੰਦਗੀ ਵਿੱਚ ਜਿਹੜਾ ਕੰਮ ਸ਼ੁਰੂ ਕਰਦੇ ਹੋ, ਕੰਮ 'ਚ ਪਏ ਹੋਏ ਹੋ, ਉਹਦੇ 'ਚ ਚੁਣੌਤੀਆਂ ਹੀ ਚੁਣੌਤੀਆਂ।
ਹੂੰ ਹੂੰ
ਨਾਲੇ ਇਹ ਕਿਹੜਾ ਮੈਂ ਪਹਿਲਾ ਇਲੈਕਸ਼ਨ ਲੜ ਰਿਹਾ, ਮੇਰੇ ਕੋਲ ਬਥੇਰਾ ਐਕਸਪੀਰੀਅੰਸ ਹੈਗਾ ਇਲੈਕਸ਼ਨ ਲੜਨ ਦਾ।
ਬਿਲਕੁਲ।
ਸੋ ਇਸ ਕਰਕੇ ਮੈਂ ਸਮਝਦਾ ਕਿ ਇਲੈਕਸ਼ਨ ਜਿਹੜਾ ਲੜਿਆ ਜਾਂਦਾ ਹੈ, ਕੋਈ ਹੋਵੇ, ਛੋਟਾ ਇਲੈਕਸ਼ਨ ਹੋਵੇ, ਵੱਡੇ ਤੋਂ ਵੱਡਾ ਹੋਵੇ, ਐਮਪੀ ਦਾ ਇਲੈਕਸ਼ਨ ਹੋਵੇ, ਇਹ ਵਰਕਰਾਂ ਦੇ ਸਿਰ 'ਤੇ ਲੜਿਆ ਜਾਂਦਾ ਹੈ।
ਹੂੰ
ਵਰਕਰਾਂ ਦੀ ਮਿਹਨਤ ਨਾਲ ਬੰਦਾ ਕਾਮਯਾਬ ਹੁੰਦਾ ਹੈ। ਵਰਕਰਾਂ ਨੂੰ ਨਾਲ ਲੈ ਕੇ ਚੱਲਣਾ ਹਰ ਇੱਕ ਉਮੀਦਵਾਰ ਕੈਂਡੀਡੇਟ ਦੀ ਮੈਂ ਸਮਝਦਾ ਕਿ ਫਰਜ਼ ਹੈਗਾ।
ਹੂੰ
ਸੋ ਇਸ ਕਰਕੇ ਮੈਂ ਪਿਛਲੇ 4-5 ਦਿਨ ਜਿੱਦਣ ਤੋਂ ਮੈਂ ਬਠਿੰਡੇ 'ਚ ਆ ਕੇ ਆਪਦੇ ਵਰਕਰ ਸਾਹਿਬਾਨ ਨੂੰ ਮਿਲ ਰਿਹਾ, ਉਹਨਾਂ ਨੂੰ ਜਿਹੜਾ ਉਤਸ਼ਾਹ, ਉਹਨਾਂ 'ਚ ਜਿਹੜਾ ਉਤਸ਼ਾਹ ਹੈ, ਮੈਂ ਸਮਝਦਾ ਮੈਂ ਖੁਸ਼ਕਿਸਮਤ ਹਾਂ ਕਿ ਮੈਨੂੰ congress ਦਾ ਇੰਨਾ ਤਕੜਾ ਵਰਕਰ ਮਿਲਿਆ ਹੈ 9 ਦੇ 9 ਹਲਕਿਆਂ 'ਚ ਕਿ ਉਹ ਇਲੈਕਸ਼ਨ ਜੀਤ ਮਹਿੰਦਰ ਦਾ ਨਹੀਂ, ਉਹ ਆਪਦਾ ਆਪਣਾ ਇਲੈਕਸ਼ਨ ਸਮਝ ਕੇ ਲੜ ਰਹੇ ਨੇ। ਤਾਂ ਹੀ ਅਸੀਂ, ਮੈਂ ਸਮਝਦਾ, ਬਹੁਤ ਅੱਛੀ ਪੋਜੀਸ਼ਨ 'ਚ ਹਾਂ ਤੇ ਵਧੀਆ ਸੀਟ ਇਹ ਅਸੀਂ ਮਾਰਜਨ ਨਾਲ ਜਿੱਤਾਂਗੇ।
ਸਿੱਧੂ ਸਾਹਿਬ, congress 'ਚ ਗੁੱਟਬਾਜੀ ਕਾਫੀ ਲੰਬੇ ਸਮੇਂ ਤੋਂ ਦੇਖੀ ਜਾ ਰਹੀ ਹੈ ਤੇ ਹੁਣ bathinda ਲੋਕ ਸਭਾ ਸੀਟ ਨੂੰ ਵੀ ਹੋ ਰਹੀ ਹੈ ਵੀ ਜੋ ਪ੍ਰਧਾਨ ਨੇ congress ਦੇ ਅਮਰਿੰਦਰ ਸਿੰਘ ਰਾਜਾ ਵੜਿੰਗ, ਉਹਨਾਂ ਦੀ ਵਾਈਫ ਲਗਾਤਾਰ ਪ੍ਰਚਾਰ ਕਰ ਰਹੇ ਸੀ ਕਰੀਬ ਇੱਕ ਮਹੀਨੇ ਦੇ ਸਮੇਂ ਤੋਂ। ਟਿਕਟ ਤੇ ਨਾ ਦਾਅਵੇਦਾਰੀ ਉਹਨਾਂ ਦੀ ਹੋ ਰਹੀ ਸੀ ਵੀ ਉਹਨਾਂ ਨੂੰ ਟਿਕਟ ਮਿਲ ਸਕਦੀ ਹੈ, ਜੋ ਚਰਚਾ ਬਠਿੰਡੇ ਦੇ ਵਿੱਚ ਹੋਈ ਜਾਂ ਨਾਂ ਆ ਰਿਹਾ ਸੀ ਅਮਰਿੰਦਰ ਸਿੰਘ ਰਾਜਾ ਵੜਿੰਗ ਦਾ। ਤੁਸੀਂ ਐਲਾਨ ਕਰਤੇ ਪਾਰਟੀ ਹਾਈ ਕਮਾਂਡ ਵੱਲੋਂ, ਉਸ ਤੋਂ ਬਾਅਦ ਚਰਚਾ ਇਹ ਹੋਣ ਲੱਗੀ ਵੀ ਰਾਜਾ ਵੜਿੰਗ ਦੀ ਸੁਣੀ ਨਹੀਂ ਗਈ, ਉੱਤੇ ਸੁਣਵਾਈ ਨਹੀਂ ਹੋਈ, ਹਾਈ ਕਮਾਂਡ ਨੇ ਜੀਤ ਮਹਿੰਦਰ ਸਿੰਘ ਸਿੱਧੂ ਨੂੰ ਪਾਰਟੀ ਦਾ ਉਮੀਦਵਾਰ ਐਲਾਨਤਾ, ਜੋ ਕੁਝ ਸਮੇਂ ਪਹਿਲਾਂ ਹੀ ਅਕਾਲੀ ਦਲ ਤੋਂ congress ਦੇ ਵਿੱਚ ਸ਼ਾਮਿਲ ਹੋਏ ਆ। ਇਸ ਤੇ ਕੀ ਕਹਿਣਾ ਚਾਹੋਗੇ ਕਿ ਹੁਣ congress ਇੱਕ ਹੈਗੀ ਹੈ?
ਦੇਖੋ ਜੀ, congress ਇੱਕ ਹੈਗੀ ਹੈ, ਇੱਕ ਰਹੂਗੀ ਤੇ ਯੂਨਾਈਟਿਡ congress ਇਸ ਇਲੈਕਸ਼ਨ ਵਿੱਚ ਮੇਰੇ ਨਾਲ ਚੱਲ ਕੇ ਮੈਨੂੰ ਕਾਮਯਾਬੀ ਦਵਾਊਗੀ।
ਹੂੰ
ਤੇ ਜਿੱਥੇ ਤੱਕ ਗੱਲ ਤੁਸੀਂ ਕਹਿੰਦੇ ਹੋ ਕਿ ਰਾਜਾ ਵੜਿੰਗ ਨਾ ਖੁਸ਼ ਨੇ, ਰਾਜਾ ਵੜਿੰਗ ਦੀ ਸੁਣੀ ਨਹੀਂ, ਮੈਂ ਅੱਜ ਕਲੀਅਰ ਕਰ ਦਿੰਦਾ ਤੁਹਾਡੇ ਰਾਹੀਂ ਕਿ ਰਾਜਾ ਵੜਿੰਗ ਜੀ ਦੇ ਹੀ ਰਿਕਮੈਂਡੇਸ਼ਨ ਤੇ ਮੈਨੂੰ ਹਲਕਾ bathinda ਦੀ ਲੋਕ ਸਭਾ ਦੀ ਸੀਟ ਮਿਲੀ ਹੈ, ਜਿਹੜੇ ਵਿੱਚ ਕਮੇਟੀ 'ਚ ਸਾਹਿਬ ਪ੍ਰਤਾਪ ਸਿੰਘ ਬਾਜਵਾ, ਦਵਿੰਦਰ ਸਿੰਘ ਯਾਦਵ ਜੋ ਸਾਡੇ ਪ੍ਰਭਾਰੀ ਨੇ, ਉਹਨਾਂ ਦੇ ਸਾਰਿਆਂ ਦੀ ਰਾਏ ਨਾਲ ਹਾਈ ਕਮਾਂਡ ਨੇ ਮੈਨੂੰ ਟਿਕਟ ਦਿੱਤੀ ਹੈ।
ਹੂੰ
ਸੋ ਇਹ ਜਿਹੜੀ ਚੀਜ਼ ਹੈ, ਇਹ ਸਿਰਫ ਇੱਕ ਅਫਵਾਹ ਹੈ ਕਿ ਬਈ ਰਾਜਾ ਵੜਿੰਗ ਨਾਰਾਜ਼ ਨੇ। ਅੰਮ੍ਰਿਤਾ ਵੜਿੰਗ ਜੀ ਨੇ ਕੰਮ ਕੀਤਾ ਤੇ ਕੰਮ ਕਿਹਦੇ ਵਾਸਤੇ ਕੀਤਾ?
ਹੂੰ
congress ਪਾਰਟੀ ਵਾਸਤੇ। ਉਹਨਾਂ ਨੇ ਕਿਸੇ ਵੀ ਆਪਦੇ ਜਲਸੇ ਦੇ ਵਿੱਚ, ਕਿਸੇ ਵੀ ਆਪਦੀ ਮੀਟਿੰਗ ਦੇ ਵਿੱਚ ਇਹ ਨਹੀਂ ਕਿਹਾ ਕਿ ਮੈਂ ਅੰਮ੍ਰਿਤਾ ਵੜਿੰਗ ਇੱਥੋਂ ਦੀ ਕੈਂਡੀਡੇਟ ਆ। ਇਹ ਕਿਹਾ ਸਾਡਾ ਆਪਦਾ ਹਲਕਾ ਹੈ, ਅਸੀਂ ਇੱਥੇ ਪਹਿਲਾਂ ਇਲੈਕਸ਼ਨ ਲੜੇ ਆ, ਅਸੀਂ ਲੋਕਾਂ ਵਿੱਚ ਵਿਚਰਦੇ ਆ ਤੇ ਸਾਡਾ ਫਰਜ਼ ਬਣਦਾ ਹੈ ਕਿ ਲੋਕ ਸਭਾ ਇਲੈਕਸ਼ਨ ਸਿਰ ਤੇ ਹੈ ਕਿ ਅਸੀਂ congress ਨੂੰ ਇੱਥੇ ਮਜ਼ਬੂਤ ਕਰੀਏ ਤਾਂ ਕਿ ਜਿਹੜਾ ਕੋਈ congress ਦਾ ਇੱਥੇ ਉਮੀਦਵਾਰ ਆਵੇ, ਉਸ ਨੂੰ ਇਹ ਸਾਰਾ ਜਿਹੜਾ ਸਾਡਾ ਕੰਮ ਕੀਤਾ ਉਸ ਨੂੰ ਇਸ ਦਾ ਬੈਨੀਫਿਟ ਮਿਲੇ। ਇਹ ਉਹਨਾਂ ਦੀ ਹਰ ਸਪੀਚ ਵਿੱਚ ਬੜਾ ਕਲੀਅਰ ਉਹਨਾਂ ਨੇ ਕਿਹਾ ਸੀ, ਕਿਤੇ ਵੀ ਉਹਨਾਂ ਨੇ ਆਪਦੇ ਦਾਅਵੇਦਾਰੀ ਨਹੀਂ ਰੱਖੀ। ਸੋ ਇਸ ਕਰਕੇ ਮੈਂ ਸਮਝਦਾ ਇਹ ਜਿਹੜੀਆਂ ਗੱਲਾਂ ਹੁਣ ਇਹਨੂੰ ਆਪਾਂ ਨੂੰ ਬੰਦ ਕਰ ਦੇਣਾ ਚਾਹੀਦਾ ਤੇ ਰੀਅਲ ਇਸ਼ੂਜ਼ ਤੇ ਫੋਕਸ ਕਰਨਾ ਚਾਹੀਦਾ।
ਨਵਜੋਤ ਸਿੰਘ ਸਿੱਧੂ ਹੋਰਾਂ ਵੀ ਨਾਲ ਹੈ, ਉਹਨਾਂ ਦੇ ਜਿਹੜੇ ਨਾਲ ਦੇ ਆ।
100% ਨਵਜੋਤ ਸਿੰਘ ਸਿੱਧੂ ਜੀਤ ਮਹਿੰਦਰ ਸਿੰਘ ਤੋਂ ਕਦੇ ਵੀ ਬਾਹਰ ਨਹੀਂ ਹੋ ਸਕਦੇ, ਮੇਰੇ ਨਾਲ ਨੇ, congress ਪਾਰਟੀ ਦੇ ਬਹੁਤ ਸੀਨੀਅਰ ਲੀਡਰ ਨੇ, ਸਾਡੇ ਐਕਸ ਪ੍ਰੈਜ਼ੀਡੈਂਟ ਨੇ, ਬੜੇ ਸਤਿਕਾਰਯੋਗ ਨੇ। ਸੋ ਮੈਨੂੰ ਪੂਰਨ ਉਮੀਦ ਹੈ ਕਿ ਉਹ ਸਟਾਰ ਪ੍ਰਚਾਰਕ ਦੇ ਤੌਰ ਤੇ ਹਰ ਹਲਕੇ ਵਿੱਚ ਹਰ ਉਮੀਦਵਾਰ ਤੇ ਖਾਸ ਕਰਕੇ ਮੇਰੀ ਮਦਦ ਕਰਕੇ ਮੈਨੂੰ ਉਹ ਐਮਪੀ ਬਣਵਾਉਣਗੇ।
ਸਿੱਧੂ ਸਾਹਿਬ, ਚੁਣੌਤੀ ਕਿਹਨੂੰ ਮੰਨਦੇ ਹੋ? ਇੱਕ ਪਾਸੇ ਗੁਰਮੀਤ ਸਿੰਘ ਖੁੱਡੀਆਂ, ਇੱਕ ਪਾਸੇ ਪਰਮਪਾਲ ਕੌਰ ਸਿੱਧੂ, ਦੂਜੇ ਪਾਸੇ ਹਰਸਿਮਰਤ ਕੌਰ ਬਾਦਲ।
ਤੇ ਇੱਕ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ, ਜਿਨ੍ਹਾਂ ਨੇ ਪ੍ਰੈਸ ਕਾਨਫਰੰਸ ਦੇ ਦੌਰਾਨ ਤਾਂ ਕਿਹਾ ਵੀ ਸਾਡਾ ਜੋ ਅਸੀਂ ਲੱਖੇ ਸਿਧਾਣੇ ਨੂੰ bathinda ਲੋਕ ਸਭਾ ਸੀਟ ਤੋਂ ਉਮੀਦਵਾਰ ਦੇ ਤੌਰ ਤੇ ਐਲਾਨ ਕਰਦੇ ਹਾਂ। ਜੋ ਲੱਖੇ ਸਿਧਾਣੇ ਦੀ ਬੋਲਣ ਦੀ ਵਾਰੀ ਆਈ, ਲੱਖਾ ਸਿਧਾਣਾ ਕਹਿੰਦਾ ਮੈਂ ਇੰਡੀਪੈਂਡੈਂਟ ਹਾਂ, ਮੈਂ ਆਜ਼ਾਦ ਲੜੂੰਗਾ। ਤੇ ਹੁਣ ਜਿਹੜੇ ਚੁਣੌਤੀ ਮੈਦਾਨ ਦੇ ਵਿੱਚ ਹੋਰ ਕੈਂਡੀਡੇਟ ਆ, ਉਹਨਾਂ ਦੇ ਵਿੱਚ ਆਪਦੇ ਮੁਕਾਬਲਾ ਕਿਹਦੇ ਨਾਲ ਸਮਝਦੇ ਹੋ?
ਚਲੋ ਹਲੇ ਗੱਲ ਹੈ ਨਾ ਜੀ, ਹਲੇ ਰੇਸ ਸ਼ੁਰੂ ਨਹੀਂ ਹੋਈ।
ਬਿਲਕੁਲ।
ਜਦੋਂ ਤੁਸੀਂ ਦੇਖੋ ਕੋਈ ਰੇਸ ਸ਼ੁਰੂ ਹੁੰਦੀ ਹੈ, ਜੇ ਆਪਾਂ 400 ਮੀਟਰ ਹੀ ਲਾ ਲਈਏ ਉਦਾਹਰਨ ਦੇ ਤੌਰ ਤੇ, 8 ਲੇਨਾਂ ਹੁੰਦੀਆਂ ਨਾ, ਉਹਦੇ 'ਚ ਜਦ ਸਾਰੇ ਆ ਜਾਂਦੇ ਨੇ, ਸਟਾਰਟ ਲੈ ਲੈਂਦੇ ਨੇ, ਫਿਰ ਹੀ ਰੇਸ ਸ਼ੁਰੂ ਕਰਦੇ ਆ ਜਦੋਂ ਮੇਨ ਪਾਰਟਿਸਪੈਂਟਸ ਹੁੰਦੇ ਨੇ। ਹੁਣ ਮੇਨ ਪਾਰਟਿਸਪੈਂਟਸ ਕੌਣ ਨੇ? ਅਸੀਂ ਆ, congress ਹੈ, ਆਮ ਆਦਮੀ ਪਾਰਟੀ ਹੈ, BJP ਹੈ, ਅਕਾਲੀ ਦਲ ਹੈ ਤੇ ਇੰਡੀਪੈਂਡੈਂਟਸ ਨੇ। ਇੱਕ ਨਹੀਂ, ਹਲੇ ਹੋਰ ਵੀ ਆਉਣਗੇ। ਸੋ ਇੱਕ ਵਾਰ ਜਦੋਂ ਸਾਰਾ ਗੱਲ ਕਲੀਅਰ ਹੋ ਗਈ, ਰੇਸ ਸ਼ੁਰੂ ਹੋ ਗਈ, ਕਿਉਂਕਿ ਹਲੇ ਤਾਂ ਬੀਬਾ ਹਰਸਿਮਰਤ ਕੌਰ ਬਾਦਲ ਆਏ ਨਹੀਂ। ਉਹਨਾਂ ਨੇ ਹਲੇ ਜਦ ਤੱਕ ਉਹ ਐਲਾਨੇ ਨਹੀਂ ਜਾਂਦੇ, ਉਹ ਰੇਸ ਦਾ ਹਿੱਸਾ ਹੀ ਹੈ ਨਹੀਂ। ਉਹਨਾਂ ਪ੍ਰਤੀ ਗੱਲ ਕਰਨੀ ਨਾ ਕਰਨੀ ਫਾਇਦਾ ਵੀ ਕੋਈ ਨਹੀਂ, ਠੀਕ ਹੈ ਨਾ? ਤੇ ਇਸ ਕਰਕੇ ਵੇਟ ਕਰੋ।
ਦੂਜੇ ਪਾਸੇ ਗੁਰਮੀਤ ਸਿੰਘ ਖੁੱਡੀਆਂ ਤੇ ਪਰਮਪਾਲ
ਗੁਰਮੀਤ ਸਿੰਘ ਖੁੱਡੀਆਂ ਨੇ, ਹਾਂਜੀ ਹਾਂ, ਗੁਰਮੀਤ ਸਿੰਘ ਖੁੱਡੀਆਂ ਨੇ ਕੈਬਨਿਟ ਮੰਤਰੀ ਨੇ, ਪਿਛਲੇ 2 ਸਾਲ ਦੀ ਉਹਨਾਂ ਦੀ ਨਾਨ ਪਰਫਾਰਮੈਂਸ ਹੈ। ਕੀ ਉਹਨਾਂ ਨੂੰ ਮਤਲਬ ਅਚੀਵਮੈਂਟ ਕੀ ਹੈ 2 ਸਾਲ ਦੀ ਆਮ ਆਦਮੀ ਪਾਰਟੀ ਦੀ ਵੀ ਜਾਂ ਖੁੱਡੀਆਂ ਸਾਹਿਬ ਦੀ? ਕੋਈ ਅਚੀਵਮੈਂਟ ਨਹੀਂ, ਕੋਈ ਕੰਮ ਨਹੀਂ ਇਹਨਾਂ ਨੂੰ। ਇਹਨਾਂ ਕੋਲੇ ਪਾਵਰ, ਕਿਸੇ ਕੈਬਨਿਟ ਮੰਤਰੀ ਕੋਲੇ ਪੰਜਾਬ 'ਚ ਪਾਵਰ ਹੀ ਹੈ ਨਹੀਂ। ਮੈਂ ਕਹਿੰਦਾ ਇੱਕ ਬਦਲੀ ਕਰਾ ਕੇ ਦਿਖਾ ਦੇਣ ਕਿਸੇ ਦੀ। ਲੋਕਾਂ ਦੇ ਦੂਜੇ ਕੰਮ ਤਾਂ ਕੀ ਕਰਨੇ ਨੇ? ਸਾਰੀ ਪਾਵਰ ਸੈਂਟਰਲਾਈਜ਼ ਦਿੱਲੀ 'ਚ ਹੈ। ਜੋ ਦਿੱਲੀ ਹਿਲਾਉਂਦਾ ਉਹ ਉਹਨਾਂ ਹਿਲਦੇ ਨੇ। ਸੋ ਲੋਕਾਂ ਨੂੰ ਵੀ ਪਤਾ ਇਸ ਗੱਲ ਦਾ, ਜੇ ਜੀਤ ਮਹਿੰਦਰ ਨੂੰ ਪਤਾ ਹੈ ਤਾਂ ਲੋਕਾਂ ਨੂੰ ਮੇਰੇ ਨਾਲੋਂ ਵੱਧ ਪਤਾ ਹੁੰਦਾ। ਸੋ ਉਹਨਾਂ ਨੂੰ ਪਤਾ ਹੈ ਕਿ ਕੋਈ ਕੰਮ ਪਿਛਲੇ ਐਗਰੀਕਲਚਰ ਮਿਨਿਸਟਰ ਹੈ 2 ਸਾਲ ਦਾ, ਮੈਨੂੰ ਇੱਕ ਅਚੀਵਮੈਂਟ ਖੁੱਡੀਆਂ ਸਾਹਿਬ ਦੀ ਦੱਸ ਦਿਓ, ਲੰਬੀ ਹਲਕੇ 'ਚ ਹੀ ਦੱਸ ਦਿਓ, ਪੰਜਾਬ 'ਚ ਹੀ ਦੱਸ ਦਿਓ ਕਿ ਐਗਰੀਕਲਚਰ ਵਾਸਤੇ, ਕਿਸਾਨੀ ਨੂੰ ਕੁਝ ਫਾਇਦਾ ਕਰਨ ਵਾਸਤੇ। ਇਹ ਤਾਂ ਇਹਨਾਂ ਦਾ ਇਹ ਤਾਂ ਕੰਪਨਸੇਸ਼ਨ ਨਹੀਂ ਦੇ ਸਕੇ, ਮੁਆਵਜ਼ਾ ਨਹੀਂ ਦੇ ਸਕੇ। ਇਹ ਤਾਂ ਗੱਲਾਂ ਵੱਡੀਆਂ ਵੱਡੀਆਂ, ਯਾਦ ਹੈ ਤੁਹਾਨੂੰ ਉਹ ਚੁਟਕੀਆਂ ਵਾਲੀਆਂ ਗੱਲਾਂ, 5 ਮਿੰਟ 'ਚ MSP ਕਿੱਥੇ ਗਈ?
ਉਹ ਵਾਇਰਲ ਹੋ ਰਹੀ ਹੈ ਕਾਫੀ।
ਹਾਂ, ਕਿੱਥੇ? ਮੈਨੂੰ ਦੱਸੋ ਗੱਲ। ਮੈਂ ਹੁਣ ਇੱਥੇ ਬੈਠਾ ਵੱਡੀਆਂ ਵੱਡੀਆਂ ਦਾਅਵੇ ਕਰਦਾ, ਮੈਂ ਇਹ ਕਰ ਦੂੰ, ਮੈਂ MP ਬਣਾ ਦਿਓ ਮੈਨੂੰ, ਮੈਂ ਇਹ ਕਰ ਦੂੰ, ਮੈਂ ਉਹ ਕਰ। ਨਹੀਂ, ਜ਼ਿੰਮੇਵਾਰੀ ਨਾਲ ਗੱਲ, ਹਰ ਗੱਲ ਜ਼ਿੰਮੇਵਾਰੀ ਨਾਲ ਕਰਨੀ ਚਾਹੀਦੀ ਹੈ। ਅੱਜ ਕੱਲ੍ਹ ਜ਼ਮਾਨਾ ਮੀਡੀਆ ਦਾ, ਮੀਡੀਆ ਬਹੁਤ ਸਟਰੋਂਗ ਹੈ। ਜਿਹੜੀ ਅੱਜ ਗੱਲ ਕੀਤੀ ਤੁਸੀਂ 50 ਸਾਲ ਬਾਅਦ ਕੱਢ ਲਓਗੇ ਕਿ ਵੀ ਇਹ ਚੀਜ਼ ਜੀਤ ਮਹਿੰਦਰ ਨੇ ਇਸ ਦਿਨ, ਇਸ ਵੇਲੇ, ਇਸ ਥਾਂ ਤੇ ਕੀਤੀ ਸੀ, ਠੀਕ ਹੈ ਨਾ? ਸੋ ਇਸ ਕਰਕੇ ਜਿਹੜੀ ਗੱਲ ਕਰੋ ਜ਼ਿੰਮੇਵਾਰੀ ਨਾਲ ਕਰੋ। ਸਿਰਫ ਲੋਕਾਂ ਨੂੰ ਜਜ਼ਬਾਤੀ ਕਰਕੇ, ਲੋਕਾਂ ਨੂੰ ਉਸ ਜਜ਼ਬਾਤ ਦੇ ਵਿੱਚ ਲੈ ਕੇ, ਆਪਦਾ ਫਾਇਦਾ ਪੋਲੀਟੀਕਲੀ ਲੈ ਕੇ ਤੇ ਫਿਰ ਉਹਨਾਂ ਨੂੰ ਨਕਾਰ ਦਿਓ, ਲੋਕੀ ਭੁੱਲਦੇ ਨਹੀਂ, ਲੋਕੀ ਬਖਸ਼ਦੇ ਨਹੀਂ। ਹੁਣ ਜੋ ਆਮ ਆਦਮੀ ਪਾਰਟੀ ਦਾ ਪਿੰਡਾਂ 'ਚ ਹੋ ਰਿਹਾ, ਕਹਿੰਦੇ ਹੁੰਦੇ ਸੀ ਕਿ ਆਪ ਹੀ ਕਹਿੰਦੇ ਹੁੰਦੇ ਸੀ ਆਮ ਆਦਮੀ ਪਾਰਟੀ ਵਾਲੇ ਕਿ ਵੀ ਕੋਈ ਵੱਡਾ ਲੀਡਰ ਆਵੇ ਉਹਨੂੰ ਸਵਾਲ ਕਰਿਆ ਕਰੋ। ਤੇ ਹੁਣ ਜਦੋਂ ਉਹ ਪਾਵਰ 'ਚ ਆ ਗਏ, ਹੁਣ ਖੁੱਡੀਆਂ ਸਾਹਿਬ ਪਿੰਡਾਂ 'ਚ ਜਾਂਦੇ, ਉਹਨੂੰ ਸਵਾਲ ਕਰਦੇ, ਮਾਈਕ ਫੜ ਕੇ ਕਹਿੰਦੇ ਨਾ ਬਈ ਮੈਨੂੰ ਸਵਾਲ ਨਾ ਕਰੋ। ਫਿਰ ਰਵਾਇਤਾਂ ਤਾਂ ਤੁਸੀਂ ਪਾਈਆਂ, ਤੁਸੀਂ ਕਹਿ ਦਿੰਦੇ ਹੋ ਕਿ ਵੀ ਆਹ ਕੰਮ ਕਰੋ, ਫਿਰ ਉਹ ਜਿਹੜੀ ਗੱਲ ਤੁਹਾਡੇ ਤੇ ਆ ਜਾਂਦੀ ਹੈ, ਫਿਰ ਤੁਸੀਂ ਔਖੇ ਮਹਿਸੂਸ ਕਰਦੇ ਹੋ। ਸੋ ਇਸ ਕਰਕੇ ਕੰਮ ਕਰੋ, ਤੁਹਾਨੂੰ ਮੌਕਾ ਮਿਲਿਆ। ਭਗਵੰਤ ਮਾਨ ਸਾਡੇ ਸੀਐਮ ਸਾਹਿਬ ਇੱਥੇ ਮਾਨਸੇ ਬੋਲ ਗਏ, ਹੜ੍ਹ ਆ ਗਏ ਸੀ, ਉਸ ਤੋਂ ਬਾਅਦ ਬਹੁਤ ਫਸਲ ਦਾ ਨੁਕਸਾਨ ਹੋਇਆ, ਗੜਿਆਂ ਨਾਲ ਵੀ ਹੋਇਆ, ਆਪਣਾ ਬਾਰਿਸ਼ ਨਾਲ ਵੀ ਹੋਇਆ।
ਹੂੰ
ਤੇ ਕੀ ਕਹਿ ਗਏ ਸੀ? ਮਜ਼ਾਕ ਹੀ ਕੀਤਾ ਨਾ, ਮਰੀ ਮੁਰਗੀ ਦਾ ਵੀ ਦੇਵਾਂਗੇ, ਮਰੀ ਬੱਕਰੀ ਦਾ ਵੀ ਦੇਵਾਂਗੇ।
ਹੂੰ
ਕੀ ਮਤਲਬ ਇਹ ਮੁਰਗੀ ਬੱਕਰੀਆਂ ਤੱਕ ਆ ਗਏ ਨੇ। ਤੁਸੀਂ ਲੋਕਾਂ ਦੀ ਗੱਲ ਕਰੋ, ਲੋਕਾਂ ਦਾ ਕੋਈ ਫਾਇਦਾ ਕਰੋ, ਇੰਪਲੋਇਮੈਂਟ ਦੱਸ ਦਿਓ,
ਹੂੰ
ਇੰਡਸਟਰੀ ਦੱਸ, ਮੈਨੂੰ ਇਹ ਦੱਸ ਦਿਓ ਪਿਛਲੇ ਪੰਜਾਬ 'ਚ 2 ਸਾਲ ਦੇ ਵਿੱਚ ਇੱਕ ਵੀ ਇੰਡਸਟਰੀ ਆਈ? ਕਹਿੰਦੇ ਅਸੀਂ ਬੱਚਿਆਂ ਨੂੰ ਰੋਕ ਦਿਆਂਗੇ ਤੇ ਉਧਰੋਂ ਲੋਕੀ ਬੱਚੇ ਵਾਪਸ ਆਇਆ ਕਰਨਗੇ।
ਹੂੰ
ਰੁਕ ਰਹੇ ਨੇ ਬੱਚੇ। ਆ ਬਠਿੰਡੇ ਹੀ ਤੁਸੀਂ ਰਹਿੰਦੇ ਹੋ, ਬਠਿੰਡੇ ਹਾਲ ਦੇਖ ਲਓ, ਹਜ਼ਾਰਾਂ ਕਰੋੜਾਂ ਰੁਪਈਆ ਪੰਜਾਬ ਦੀ ਸੰਪਤੀ, ਕਿੰਨਾ ਬਾਹਰ ਪੈਸਾ ਜਾ ਰਿਹਾ ਹੈ।
ਬਿਲਕੁਲ।
ਉਹੀ ਪੈਸਾ ਪੰਜਾਬ 'ਚ ਰਹੇ, ਇੱਥੇ ਓਪਰਚੁਨਿਟੀ ਦਿਓ ਮੇਰੇ ਨੌਜਵਾਨ ਵੀਰਾਂ ਨੂੰ, ਅੱਛੀ ਐਜੂਕੇਸ਼ਨ ਦਿਓ। ਇੱਥੇ ਫੈਕਟਰੀਆਂ, ਹੁਣ ਮੇਰੇ ਰਿਫਾਈਨਰੀ ਆ ਹਲਕੇ 'ਚ, ਕਿਉਂ ਨਹੀਂ ਉੱਥੇ? ਹੁਣ ਹਰਸਿਮਰਤ 15 ਸਾਲ ਬੀਬਾ ਐਮਪੀ ਸੀਗੀ, ਸੈਂਟਰ ਮੰਤਰੀ ਸੀ, ਕਿਉਂ ਨਹੀਂ ਇੱਥੇ ਇੰਡਸਟਰੀਅਲ ਪਾਰਕ ਬਣਾਤਾ?
ਹੂੰ
ਕਿੱਡੀ ਵੱਡੀ ਰਿਫਾਈਨਰੀ ਹੈ, 20,000 ਕਰੋੜ ਦੀ ਰਿਫਾਈਨਰੀ ਹੈ। ਉਹਦੇ ਵਿੱਚ ਜਿਹੜੇ ਪ੍ਰੋਡਕਟ ਨਿਕਲਦੇ ਨੇ, ਬਾਈ ਪ੍ਰੋਡਕਟ ਦੀ ਇੱਕ ਐਂਸਿਲਰੀ ਯੂਨਿਟਸ ਨਹੀਂ ਲੱਗ ਸਕਦੇ ਸੀ?
ਹੂੰ
ਪਲਾਸਟਿਕ ਦੇ, ਪੈਟਰੋ ਦੇ, ਹੋਰ ਬਹੁਤ ਲੱਗ ਸਕਦੇ ਹੁੰਦੇ ਆ। ਜੇ ਉਹ ਲੱਗਦੇ ਸੀ, ਗਿਨੀ ਬੈਗ ਜਿਹੜੇ ਬੈਗਸ ਬਣਦੇ ਆ, ਬੋਰੀਆਂ ਬਣਦੀਆਂ, ਉਹ ਇੱਥੇ ਲੱਗ ਸਕਦੀ। ਮਤਲਬ ਕਹਿਣ ਦਾ ਮਤਲਬ ਜੇ ਇੱਛਾ ਹੋਵੇ ਕੰਮ ਕਰਨ ਦੀ ਤਾਂ ਰਾਹ ਵੀ ਲੱਭ ਜਾਂਦਾ। ਜਦੋਂ ਇੱਛਾ, ਵੋਟਾਂ ਲੈ ਲਈਆਂ, ਦਿੱਲੀ ਬੈਠ ਗਏ, ਕੰਮ ਕੋਈ ਹੈ ਨਹੀਂ, ਕਿਸੇ ਵਰਕਰ ਨੂੰ ਨਹੀਂ ਮਿਲਣਾ, ਕਿਸੇ ਕੋਈ ਗੱਲ ਨਹੀਂ ਕਰਨੀ, ਬਸ 5 ਸਾਲ ਇੰਜੋਏ ਕੀਤਾ, ਫੇਰ ਆ ਗਏ, ਫੇਰ ਮੈਨੂਪੂਲੇਸ਼ਨ ਕਰ ਲਈ, ਫੇਰ ਵੋਟਾਂ।
ਹੂੰ
ਇਹ ਤਾਂ ਸਮਝਦੇ ਕਿ ਅਸੀਂ ਠੇਕਾ ਹੀ ਲੈ ਲਿਆ।
ਹੂੰ
ਲੋਕੀ ਐਤਕੀ ਸਬਕ ਸਿਖਾਉਣਗੇ, ਮੈਂ ਤੁਹਾਨੂੰ ਦੱਸਦਾ, ਐਤਕੀ ਲੋਕੀ 15 ਸਾਲ ਬਾਅਦ ਸਬਕ ਸਿਖਾਉਣਗੇ ਕਿ ਕੰਮ ਕੋਈ ਨਹੀਂ ਕੀਤਾ, ਨਾ ਨਿੱਜੀ ਕੀਤਾ ਕਿਸੇ ਦਾ। ਤੇ ਖੁੱਡੀਆਂ ਸਾਹਮਣੇ ਦੱਸ ਦਿਓ, ਨਿੱਜੀ ਕਿਸੇ ਦਾ ਕੋਈ 2 ਸਾਲ ਚ ਕੰਮ ਕੀਤਾ, ਇੱਕ ਬੰਦਾ ਲਿਆ ਦਿਓ ਜਿਹੜਾ ਕਹੇ ਮੈਂ ਖੁਸ਼ ਹਾਂ ਆਮ ਆਦਮੀ ਪਾਰਟੀ।
ਹੂੰ
ਠੀਕ ਹੈ, ਵੋਲੰਟੀਅਰ ਹੁੰਦੇ ਨੇ ਇਹਨਾਂ ਦੇ, ਉਹਨਾਂ ਨੂੰ ਵੀ ਨਹੀਂ ਪੁੱਛਿਆ ਜਾ ਰਿਹਾ। ਤੇ ਵੋਲੰਟੀਅਰ ਵਾਲੀ ਪਾਰਟੀ ਸੀ, ਅੰਦੋਲਨ ਚੋਂ ਨਿਕਲੀ ਹੋਈ ਪਾਰਟੀ ਕਹਿੰਦੇ ਹੁੰਦੇ ਸੀ, ਮਜ਼ਾਕ ਬਣਾਇਆ ਇਹਨਾਂ ਨੇ ਲੋਕਾਂ ਨਾਲ।
ਹੂੰ
ਤੇ ਜਦੋਂ ਇਹਨਾਂ ਨੇ ਟਿਕਟਾਂ ਵੰਡਣੀਆਂ ਸੀ, ਕਦੇ ਸੁਣਿਆ ਤੁਸੀਂ 5 ਕੈਬਨਿਟ ਸਿਟਿੰਗ ਮੰਤਰੀ ਐਮਪੀ ਦੇ ਇਲੈਕਸ਼ਨ ਲੜ ਰਹੇ ਹੋਣ, 3 ਸਿਟਿੰਗ ਐਮਐਲਏ ਲੜ ਰਹੇ ਹੋਣ? ਦੂਜੇ ਪਾਰਟੀਆਂ ਤੋਂ ਲਿਆ ਕੇ ਪਹਿਲਾਂ ਬਾਈ ਇਲੈਕਸ਼ਨ 'ਚ congress ਤੋਂ ਲਿਆ ਕੇ ਜਲੰਧਰ ਵਾਲਾ ਲੜਾਤਾ, ਉਹ ਵੀ ਭੱਜ ਗਿਆ।
ਹੂੰ
ਉਸ ਤੋਂ ਬਾਅਦ ਦੂਜੇ ਪਾਰਟੀਆਂ ਤੋਂ ਲਿਆ ਕੇ ਉਹਨਾਂ ਨੂੰ ਟਿਕਟ ਦੇ ਰਹੇ ਨੇ। ਤੇ ਤੁਹਾਡੇ ਆਪਦੇ ਵੋਲੰਟੀਅਰ ਕਿੱਥੇ ਗਏ? ਆਪਦੇ ਲੀਡਰ ਕਿੱਥੇ ਗਏ? ਹੈ ਹੀ ਕੋਈ ਨਹੀਂ, ਕੋਈ ਤਿਆਰ ਹੀ ਨਹੀਂ ਇਹਨਾਂ ਨਾਲ ਚੱਲਣ ਨੂੰ। ਸੋ ਇਸ ਕਰਕੇ ਇਹਨਾਂ ਦੀ ਹਾਲਾਤ, ਇਹਨਾਂ ਨੂੰ ਜੋ ਅੱਜ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਉਹ ਇਸ ਕਰਕੇ ਕਿਉਂਕਿ ਲੋਕਾਂ ਦੀ ਨਜ਼ਰਾਂ ਤੋਂ, ਲੋਕਾਂ ਦੇ ਦਿਲਾਂ 'ਚੋਂ ਇਹ ਉਤਰ ਗਏ ਨੇ।
ਸਿੱਧੂ ਸਾਹਿਬ, ਆਖਰੀ ਸਵਾਲ, ਆਜ਼ਾਦ ਕੈਂਡੀਡੇਟ ਤੌਰ ਤੇ ਲੱਖਾ ਸਿਧਾਣਾ ਜਦੋਂ ਪ੍ਰੈਸ ਕਾਨਫਰੰਸ ਕੀਤੀ, ਇੱਥੇ ਕਹਿ ਕੇ ਗਿਆ ਵੀ bathinda ਲੋਕ ਸਭਾ ਸੀਟ ਨੂੰ ਲੈ ਕੇ ਸਮਝੌਤਾ ਹੋਇਆ congress ਦਾ, ਤੇ ਉਸ ਦਾ ਜਵਾਬ ਦੇਣਾ ਚਾਹੁੰਦਾ?
ਉਹਦਾ ਕੀ ਜਵਾਬ ਦਈਏ? ਉਹਦਾ ਲੈਵਲ ਹੈ ਕੋਈ ਜਵਾਬ ਦੇਣ ਦਾ? ਦੱਸੋ ਮੈਨੂੰ, ਉਹਦਾ ਕੋਈ ਤੁਕ ਬਣਦੀ ਹੈ ਇਹੋ ਜਿਹੀ ਗੱਲ? ਸਮਝੌਤਾ ਹੋਇਆ, ਸਮਝੌਤੇ ਤਾਂ ਤੂੰ ਕਰਦਾ, ਪਹਿਲਾਂ ਲੋਕਾਂ ਨੂੰ ਬਲੈਕਮੇਲ ਕਰਦੇ ਹੋ, ਫਿਰ ਉਹਨਾਂ ਨਾਲ ਸਮਝੌਤੇ ਕਰਦੇ ਹੋ, ਫਿਰ ਪੈਸੇ ਲੈ ਲੈਂਦੇ ਹੋ ਉਹਨਾਂ ਨੂੰ।
ਹੂੰ
ਆਹ ਮੈਂ ਤੁਹਾਨੂੰ ਦਿਖਾ ਦਿੰਦਾ, ਚੱਲੀਏ ਆਪਾਂ ਬਠਿੰਡੇ ਡਾਕਟਰਾਂ ਕੋਲੇ, ਕੋਈ ਛੋਟੀ ਜਿਹੀ ਗੱਲ ਹੋਵੇ ਧਰਨਾ ਦੇ ਦਿੰਦਾ, ਫਿਰ ਡਾਕਟਰ ਉਹਨੂੰ 4 ਰੁਪਈਏ ਦੇ ਦਿੰਦਾ, ਧਰਨਾ ਚੱਕ ਕੇ ਤੁਰ ਜਾਂਦਾ। ਇਹ ਸੱਚੀ ਗੱਲ ਹੈ ਕਿ ਨਹੀਂ ਹੈ? ਸੋ ਇਸ ਕਰਕੇ ਉਹਦੇ ਬਾਰੇ ਬਾਹਲੀ, ਜਿਹਨੂੰ ਇਹੀ ਨਹੀਂ ਪਤਾ ਕਿ ਉਹ ਟਿਕਟ ਮਾਨ ਸਾਹਿਬ ਨੂੰ ਨਾਲ ਬਿਠਾ ਕੇ ਕਿੱਡੇ ਵੱਡੇ ਲੀਡਰ ਨੇ, ਉਹਨਾਂ ਦੀ ਜਿਹੇ ਜਿਹੀ ਮਰਜ਼ੀ ਸੋਚ ਹੈ, ਪਰ ਇੱਕ ਸੋਚ ਤੇ ਖੜੇ ਨੇ ਉਦੋਂ ਦੇ।
ਹੂੰ
ਜੇ ਤੂੰ ਉਹਨਾਂ ਨਾਲ ਬੈਠ ਕੇ ਪ੍ਰੈਸ ਕਾਨਫਰੰਸ ਕਰ ਰਿਹਾ ਹੈ, ਉਹਨਾਂ ਦੀ ਇੱਜ਼ਤ ਤਾਂ ਕਰ। ਉਹਨਾਂ ਦੀ ਇੱਜ਼ਤ ਵੀ ਨਹੀਂ ਕੀਤੀ ਇਹਨੇ ਤਾਂ।
ਹੂੰ
ਹੁਣ ਕਹਿ ਰਹੇ, ਕਦੇ ਕਹਿ ਰਹੇ ਮੈਂ ਅੰਮ੍ਰਿਤਸਰ ਦਾ ਕੈਂਡੀਡੇਟ ਹਾਂ ਸ਼੍ਰੋਮਣੀ ਅਕਾਲੀ ਦਲ ਦਾ, ਫਿਰ ਕਹਿ ਦਿੰਦਾ ਉਹਨੂੰ। ਜਿਹੜਾ ਬੰਦਾ ਮੈਂਟਲੀ ਆਪ ਹੀ ਨਹੀਂ ਸਟੇਬਲ, ਜਿਹਨੂੰ ਇਹੀ ਨਹੀਂ ਪਤਾ ਮੈਂ ਟਿਕਟ ਕਿਸ ਤੇ ਲੜਨਾ ਹੈ ਤੇ ਕਿਉਂ ਲੜ ਰਿਹਾ ਹੈ, ਉਹਦੇ ਮੁੱਦੇ ਕੀ ਨੇ, ਸੋ ਇਸ ਕਰਕੇ ਉਹਦੇ ਬਾਰੇ ਬਾਹਲਾ ਟਾਈਮ ਵੇਸਟ ਕਰਨ ਦੀ ਲੋੜ ਨਹੀਂ ਹੈ।
ਸੋ ਇਹ ਜੀਤ ਮਹਿੰਦਰ ਸਿੰਘ ਸਿੱਧੂ congress ਦੇ ਉਮੀਦਵਾਰ, ਜਿਨ੍ਹਾਂ ਨੇ bathinda ਸੀਟ ਤੇ ਚਰਚਾ ਕੀਤੀ ਤੇ ਕਹਿ ਰਹੇ ਨੇ ਵੀ congress ਇੱਕ ਹੈ, ਇੱਕ ਪਲੇਟਫਾਰਮ ਤੇ ਉਹਨਾਂ ਦਾ ਸਮਰਥਨ ਕਰ ਰਹੀ ਹੈ। ਕੁਨਾਲ ਬਾਂਸਲ, Punjab Tak, bathinda.